ਉਹਦੇ ਵਾਸਤੇ ਇੰਤਜ਼ਾਮ ਕਰਿਆ, ਸਾਹ ਲੈਣ ਦਾ ਉਹਦੇ ਵਾਸਤੇ ਇੰਤਜ਼ਾਮ ਕਰਿਆ, ਪਾਣੀ ਦਾ ਦੁਨੀਆ 'ਚ ਉਹਦੇ ਵਾਸਤੇ ਇੰਤਜ਼ਾਮ ਕਰਿਆ, ਕਿੰਨਾ ਕੁਛ, ਪਰ ਉਹ ਕਿਸੇ ਦੇ ਕੋਲੋਂ ਲੈਂਦਾ ਕੁਛ ਨਹੀਂ ਹੈ। ਉਹ ਸਭ ਕੁਛ ਦਾਨ ਦੇ ਵਿੱਚ ਹੀ ਦੇ ਰਿਹਾ ਹੈ। ਤਾਂ ਰਹਾਉ ਦਾ ਵਿਸ਼ਰਾਮ ਦੇ ਕੇ ਮੇਰੇ ਸਤਿਗੁਰੂ ਜੀ ਅਗਲੀਆਂ ਪੰਕਤੀਆਂ ਇਸ ਤਰ੍ਹਾਂ ਫਰਮਾਉਂਦੇ ਹਨ ਜੀ।
ਤੂੰ ਕਾਹੇ ਡੋਲੈ ਪ੍ਰਾਣੀਆਂ, ਤੁਧ ਰਾਖੈਗਾ ਸਿਰਜਣਹਾਰ।
ਹਾਂ ਮੇਰੇ ਪਾਤਸ਼ਾਹ ਕਹਿੰਦੇ, ਤੂੰ ਕਾਹੇ ਡੋਲੇ ਪ੍ਰਾਨੀਆਂ, ਐ ਪ੍ਰਾਣੀ ਤੂੰ ਕਿਉਂ ਡੋਲ ਰਿਹਾ ਹੈ? ਤੂੰ ਅੱਗੇ ਪੀੜ੍ਹੀਆਂ ਵਾਸਤੇ ਕਮਾਉਂਦਾ ਪਿਆ ਹੈ। ਇਹ ਮੈਂ ਸਭ ਕੁਛ ਆਪਣੇ ਪੁੱਤਾਂ ਵਾਸਤੇ, ਪੋਤਿਆਂ ਵਾਸਤੇ, ਪੜੋਤਿਆਂ ਵਾਸਤੇ ਕਰ ਜਾਵਾਂ, ਤਾਂਹੀਓ ਇਹ ਸਾਰਾ ਕੁਛ ਤੂੰ ਕਰਦਾ ਪਿਆ ਹੈ। ਪਰ ਸਤਿਗੁਰੂ ਜੀ ਕਹਿੰਦੇ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਉਹ ਭਾਈ ਤੂੰ ਕਿਉਂ ਘਬਰਾਉਂਦਾ ਹੈ? ਜਿਹੜੇ ਵੀ ਜੀਵ ਨੂੰ ਉਹਨੇ ਪੈਦਾ ਕੀਤਾ ਹੈ ਨਾ, ਉਹ ਪੈਦਾ ਕਰਨ ਵਾਲਾ ਉਹਦੀ ਰੱਖਿਆ ਵੀ ਕਰਨ ਵਾਲਾ ਹੈ। ਜਿਹੜੇ ਜੀਵ ਨੇ ਉਹਨਾਂ ਦਾ ਤੂੰ ਪਾਲਣਹਾਰਾ ਨਹੀਂ, ਉਹ ਪਾਲਣਹਾਰਾ ਤਾਂ ਉਹ ਖੁਦ ਆਪ ਹੈ, ਉਹਨਾਂ ਨੂੰ ਪੈਦਾ ਕਰਨ ਵਾਲਾ। ਉਹ ਭਲਿਆ, ਫਿਰ ਤੂੰ ਕਾਹਦੇ ਵਾਸਤੇ ਇਹ ਸਭ ਕੁਝ ਕਰਦਾ ਪਿਆ ਹੈ? ਕਾਹਦੇ ਵਾਸਤੇ ਤੂੰ ਕਿਉਂ ਘਬਰਾਉਣਾ ਹੈ ਵੀ ਅੱਗੇ ਪਤਾ ਨਹੀਂ ਕੀ ਹੋਵੇਗਾ, ਉਹਨਾਂ ਦਾ ਸਮਾਂ ਕਿਵੇਂ ਬਤੀਤ ਹੋਵੇਗਾ। ਉਹ ਪਰਮਾਤਮਾ ਸਭ ਦਾ ਸਮਾਂ ਕੱਢਦਾ ਹੈ। ਉਹ ਤਾਂ ਝੁੱਗੀਆਂ 'ਚ ਰਹਿਣ ਵਾਲਿਆਂ ਨੂੰ ਵੀ ਖਾਣ ਵਾਸਤੇ ਦਿੰਦਾ ਹੈ, ਉਹ ਤਾਂ ਫੁੱਟਪਾਥਾਂ ਦੇ ਉੱਤੇ ਬੈਠਿਆਂ ਨੂੰ ਵੀ ਖਾਣ ਵਾਸਤੇ ਦਿੰਦਾ ਹੈ, ਕਿਸੇ ਨਾ ਕਿਸੇ ਮਨੁੱਖ ਦੇ ਅੰਦਰ ਦਇਆ ਪੈਦਾ ਕਰ ਦਿੰਦਾ ਹੈ। ਉਹ ਤਾਂ ਸਭ ਨੂੰ ਦੇਣ ਵਾਲਾ ਹੈ। ਫਿਰ ਤੂੰ ਕਿਉਂ ਘਬਰਾਉਣਾ ਹੈ? ਤੂੰ ਕਿਉਂ ਡੋਲਦਾ ਹੈ? ਤੂੰ ਕਾਹੇ ਡੋਲੇ ਪ੍ਰਾਣੀਆਂ? ਤੂੰ ਬੰਦਿਆ ਤੂੰ ਕਿਉਂ ਡੋਲਦਾ ਪਿਆ? ਤੁਧ ਰਾਖੇਗਾ ਸਿਰਜਣਹਾਰ। ਤਾਂ ਪਾਤਸ਼ਾਹ ਕਹਿੰਦੇ, ਇਹ ਜਗਤ ਦੀ ਸਿਰਜਣਾ ਕਰਨ ਵਾਲਾ, ਤੇਰੀ ਸਿਰਜਣਾ ਕਰਨ ਵਾਲਾ, ਤੈਨੂੰ ਪੈਦਾ ਕਰਨ ਵਾਲਾ ਪ੍ਰਭੂ ਤੇਰੀ ਜ਼ਰੂਰ ਰੱਖਿਆ ਕਰੇਗਾ, ਤੇਰੀ ਹਰ ਲੋੜ ਨੂੰ ਉਹ ਪੂਰਾ ਕਰਨ ਵਾਲਾ ਹੈ, ਉਹਨੇ ਤੇਰੀ ਹਰ ਲੋੜ ਪੂਰੀ ਕਰ ਦੇਣੀ ਹੈ।
ਜਿਨੋ ਪੈਦਾਇਸ਼ ਤੂੰ ਕੀਆ, ਸੋਈ ਦੇ ਆਧਾਰ।
ਹਾਂ ਮੇਰੇ ਪਾਤਸ਼ਾਹ ਕਹਿੰਦੇ, ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ। ਉਹ ਭਲਿਆ ਇਹ ਗੱਲ ਚੇਤੇ ਰੱਖ ਵੀ ਮੈਨੂੰ ਇਹ ਦੁਨੀਆ ਤੇ, ਇਹ ਸੰਸਾਰ ਤੇ ਲੈ ਕੇ ਆਉਣ ਵਾਲਾ ਖੁਦ ਅਕਾਲ ਪੁਰਖ ਹੈ। ਉਹਦੇ ਹੁਕਮ ਦੇ ਵਿੱਚ ਹੀ ਇਸ ਦੁਨੀਆ ਦੇ ਜੀਵਾਂ ਦਾ ਜਨਮ ਹੁੰਦਾ ਹੈ, ਉਹਦੇ ਹੁਕਮ ਦੇ ਵਿੱਚ ਹੀ ਦੁਨੀਆ ਦੇ ਜੀਵਾਂ ਦਾ ਵਿਨਾਸ਼ ਹੁੰਦਾ ਹੈ, ਉਹਦੇ ਹੁਕਮ ਦੇ ਵਿੱਚ ਹੀ ਜੀਵਾਂ ਦੀ ਪਾਲਣਾ ਹੁੰਦੀ ਹੈ। ਉਹ ਸਰਬ ਕਲਾ ਸਮਰੱਥ ਹੈ। ਉਹ ਭਲਿਆ ਜਿਸ ਪ੍ਰਭੂ ਨੇ ਤੈਨੂੰ ਪੈਦਾ ਕੀਤਾ ਹੈ ਨਾ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਉਹ ਭਲਿਆ ਉਹ ਤੈਨੂੰ ਆਸਰਾ ਵੀ ਦਿੰਦਾ ਹੈ, ਉਹ ਹਰ ਵੇਲੇ ਤੇਰਾ ਆਸਰਾ ਹੈ। ਐਵੇਂ ਨਾ ਡੋਲਦਾ ਫਿਰਿਆ ਕਰ, ਤਾਂ ਐਵੇਂ ਨਾ ਅੱਗੇ ਦੇ ਬਾਨੇ ਬੰਨ੍ਹਦਾ ਫਿਰਿਆ ਕਰ। ਤਾਂ ਫਿਰ ਅੱਗੇ ਵਾਸਤੇ ਤੈਂ ਜੇ ਬਚਾਉਣਾ ਤਾਂ ਸ਼ੁੱਧ ਵਾਤਾਵਰਨ ਬਚਾ ਦੇ, ਆਉਣ ਵਾਲੇ ਜੀਵਾਂ ਦਾ ਜੀਵਨ ਬਣੇ, ਉਹਨਾਂ ਨੂੰ ਜੀਵਨ ਦੇ ਵਿੱਚ ਸ਼ੁੱਧ ਹਵਾ ਮਿਲੇ, ਸ਼ੁੱਧ ਪਾਣੀ ਮਿਲੇ, ਸ਼ੁੱਧ ਵਾਤਾਵਰਨ ਉਹਨਾਂ ਵਾਸਤੇ ਹੋਵੇ, ਇਹ ਬਚਾ ਕੇ ਜਾ। ਉਹ ਇਹ ਧਨ ਦੌਲਤਾਂ ਤਾਂ ਜਿਹੜੀਆਂ ਤੂੰ ਇਕੱਠੀਆਂ ਕਰਦਾ ਹੈ, ਇਹ ਤਾਂ ਜਿਹੜੇ ਪਰਮਾਤਮਾ ਨੇ ਉਹਨਾਂ ਨੂੰ ਜਨਮ ਦੇਣਾ ਹੈ, ਉਹ ਪਰਮਾਤਮਾ ਉਹਨਾਂ ਨੂੰ ਆਸਰਾ ਵੀ ਦੇਵੇਗਾ, ਉਹ ਆਸਰਾ ਵੀ ਦੇਣ ਵਾਲਾ। ਇਹਦੇ ਵਾਸਤੇ ਤੂੰ ਐਵੇਂ ਨਾ ਡੋਲਿਆ ਕਰ, ਤੂੰ ਘਬਰਾਇਆ ਨਾ ਕਰ। ਉਹ ਜਿਹਨੂੰ ਪੈਦਾ ਕਰਦਾ ਹੈ, ਉਹ ਸਾਰੇ ਸ੍ਰਿਸ਼ਟੀ ਦੇ ਜੀਵਾਂ ਨੂੰ ਫਿਰ ਆਸਰਾ ਵੀ ਦਿੰਦਾ ਹੈ।
ਜਿਨ ਉਪਾਈ ਮੇਦਨੀ ਸੋਈ ਕਰਤਾ ਸਾਰ।
ਹਾਂ ਪਾਤਸ਼ਾਹ ਕਹਿੰਦੇ, ਜਿਨ ਉਪਾਈ ਮੇਦਨੀ, ਮੇਦਨੀ ਦਾ ਭਾਵ ਹੈ ਧਰਤੀ। ਜਿਹੜੇ ਪਰਮਾਤਮਾ ਨੇ ਇਹ ਸ੍ਰਿਸ਼ਟੀ ਸਾਜੀ, ਇਹ ਧਰਤੀ ਬਣਾਈ, ਸੋਈ ਕਰਦਾ ਸਾਰ। ਤਾਂ ਸਤਿਗੁਰੂ ਜੀ ਕਹਿੰਦੇ, ਹੇ ਪ੍ਰਾਣੀ, ਹੇ ਬੰਦਿਆ, ਜਿਸ ਪਰਮਾਤਮਾ ਨੇ ਸ੍ਰਿਸ਼ਟੀ ਪੈਦਾ ਕਰੀ ਹੈ ਨਾ, ਸ੍ਰਿਸ਼ਟੀ ਦੀ ਇਹ ਸਾਰੀ ਰਚਨਾ ਰਚੀ ਹੈ, ਉਹ ਇਸ ਸ੍ਰਿਸ਼ਟੀ ਦੇ ਜੀਵਾਂ ਦੀ ਸੰਭਾਲ ਵੀ ਕਰਦਾ ਹੈ। ਐਵੇਂ ਨਾ ਡੋਲਿਆ ਕਰ ਤੂੰ। ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ, ਉਹ ਸਭਨਾਂ ਦੀ ਸਾਰ ਲੈਂਦਾ ਹੈ ਅਤੇ ਸਭਨਾਂ ਦੀ ਸੰਭਾਲ ਕਰਦਾ ਹੈ ਜੀ।
ਘਟ ਘਟ ਮਾਲਕ ਤਿਨਾ ਕਾ, ਸੱਚਾ ਪਰਵਰਦਗਾਰ।
ਹਾਂ, ਮੇਰੇ ਪਾਤਸ਼ਾਹ ਕਹਿੰਦੇ ਘਟ ਘਟ, ਉਹ ਘਟ ਘਟ ਦੇ ਵਿੱਚ ਵਸਣ ਵਾਲਾ, ਭਾਵ ਹਰੇਕ ਸਰੀਰ ਦੇ ਵਿੱਚ ਵਸਣ ਵਾਲਾ ਹੈ, ਘਟ ਘਟ ਦੇ ਵਿੱਚ ਸਮਾਇਆ ਹੋਇਆ ਹੈ। ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਮੇਰੇ ਪਾਤਸ਼ਾਹ ਕਹਿੰਦੇ ਉਹ ਭਲਿਆ ਹਰੇਕ ਸਰੀਰ ਦੇ ਵਿੱਚ ਵਸਣ ਵਾਲਾ ਉਹ ਪਰਮਾਤਮਾ, ਉਹ ਸਾਰੇ ਜੀਵਾਂ ਦੇ ਦਿਲਾਂ ਦਾ ਮਾਲਕ ਹੈ, ਹਰੇਕ ਜੀਵ ਦੇ ਦਿਲ ਦਾ ਉਹ ਮਾਲਕ ਹੈ। ਤਾਂ ਪਾਤਸ਼ਾਹ ਕਹਿੰਦੇ ਉਹ ਸਦਾ ਕਾਇਮ ਰਹਿਣ ਵਾਲਾ ਹੈ, ਉਹ ਕਦੇ ਵੀ ਨਾਸ ਨਹੀਂ ਹੁੰਦਾ, ਉਹ ਅਕਾਲ ਹੈ, ਉਹ ਕਾਲ ਦੇ ਅਧੀਨ ਨਹੀਂ ਹੈ, ਉਹ ਸਦਾ ਕਾਇਮ ਰਹਿਣ ਵਾਲਾ ਹੈ। ਘਟ ਘਟ ਮਾਲਕ ਦਿਲਾਂ ਕਾ ਸੱਚਾ, ਸੱਚਾ ਦਾ ਭਾਵ ਸਦਾ ਕਾਇਮ ਰਹਿਣ ਵਾਲਾ, ਪਰਵਰਦਗਾਰ ਅਤੇ ਉਹ ਸਭਨਾਂ ਦਾ ਪਰਵਰਦਗਾਰ ਹੈ, ਸਭਨਾਂ ਦੀ ਪਾਲਣਾ ਕਰਨ ਵਾਲਾ ਹੈ। ਉਹ ਸਭ ਨੂੰ ਪਾਲਦਾ ਹੈ, ਉੱਚਿਆਂ ਨੂੰ, ਨੀਵਿਆਂ ਨੂੰ, ਗਰੀਬਾਂ ਨੂੰ, ਅਮੀਰਾਂ ਨੂੰ, ਉਹ ਸਭਨਾਂ ਨੂੰ, ਮਾੜਿਆਂ ਨੂੰ, ਚੰਗਿਆਂ ਨੂੰ, ਉਹ ਸਭਨਾਂ ਦੀ ਪਾਲਣਾ ਕਰਨ ਵਾਲਾ ਹੈ।
ਕੁਦਰਤ ਕੀਮ ਨ ਜਾਣੀਐ, ਵੱਡਾ ਬੇਪਰਵਾਹ।
ਹਾਂ, ਮੇਰੇ ਪਾਤਸ਼ਾਹ ਕਹਿੰਦੇ ਕੁਦਰਤ ਕੀਮ ਨਾ ਜਾਣੀਐ। ਕੀਮ ਦਾ ਭਾਵ ਹੈ ਕੀਮਤ, ਉਹਦੀ ਕੁਦਰਤ ਦੀ ਕੋਈ ਕੀਮਤ ਨਹੀਂ ਜਾਣੀ ਜਾ ਸਕਦੀ, ਉਹਦਾ ਕੋਈ ਮੁੱਲ ਨਹੀਂ ਹੈ। ਉਸ ਦਾਤੇ ਨੇ ਕੈਸੀ ਕੁਦਰਤ ਰਚੀ ਹੈ, ਇਹ ਆਪਣੀ ਕੁਦਰਤ ਕੈਸੀ ਬਣਾਈ ਹੈ। ਕਿਸੇ ਪਾਸੇ ਉਹਨੇ ਪਹਾੜ ਸਾਜ ਦਿੱਤੇ, ਕਿਸੇ ਪਾਸੇ ਟਿੱਬੇ ਸਾਜ ਦਿੱਤੇ, ਕਿਤੇ ਪਲੇਨ ਧਰਤੀ ਸਾਜ ਦਿੱਤੀ, ਕਿਤੇ ਨਦੀਆਂ ਵਗਾ ਦਿੱਤੀਆਂ, ਕਿਤੇ ਪਾਣੀ ਦੇ ਝਰਨੇ ਵਗਦੇ ਪਏ ਐ, ਕਿਤੇ ਬਰਫ਼ ਜੰਮਦੀ ਪਈ ਐ, ਕਿਤੇ ਉਹ ਬਰਫ਼ ਦਾ ਖੁਰ ਕੇ ਪਾਣੀ ਡੈਮਾਂ ਦੇ ਵਿੱਚ ਆ ਰਿਹਾ। ਬਾਪ ਤੇਰੀ ਕੁਦਰਤ, ਉਹਦੀ ਕੁਦਰਤ, ਉਹਦੀ ਕੁਦਰਤ ਦੀ ਕੀਮਤ ਨਹੀਂ ਪਾਈ ਜਾ ਸਕਦੀ। ਉਹਦੀ ਕੁਦਰਤ ਕਦੇ ਉਹ ਦਿਨ ਚਾੜ੍ਹ ਦਿੰਦਾ ਹੈ, ਕਦੇ ਰਾਤ ਕਰ ਦਿੰਦਾ ਹੈ, ਕਦੇ ਗਰਮੀ ਕਰ ਦਿੰਦਾ ਹੈ, ਕਦੇ ਸਰਦੀ ਕਰ ਦਿੰਦਾ ਹੈ। ਇਹ ਉਹਦੀ ਕੁਦਰਤ ਦੇ ਅਨੁਸਾਰ ਰੁੱਤਾਂ ਵੀ ਬਦਲਦੀਆਂ। ਸਭ ਕੁਝ ਜੋ ਸਾਡੀ ਨਿਗਾਹ ਦੇ ਵਿੱਚ ਦੇਖਣ ਦੇ ਵਿੱਚ ਤੇ ਸਾਨੂੰ ਹੰਢਾਉਣ ਦੇ ਵਿੱਚ ਆਉਂਦਾ ਹੈ, ਇਹ ਉਹ ਕਰਤੇ ਦੀ ਕੁਦਰਤ ਹੈ, ਕਰਤੇ ਦੀ ਕੁਦਰਤ।
ਕੁਦਰਤ ਕੀਮ ਨਾ ਜਾਣੀਏ, ਜੇ ਉਹਦੇ ਕੁਦਰਤ ਦੀ ਕੋਈ ਅਸੀਂ ਕੀਮਤ ਜਾਣਨੀ ਚਾਹੀਏ, ਨਹੀਂ ਜਾਣੀ ਜਾ ਸਕਦੀ, ਉਹਦਾ ਮੁੱਲ ਨਹੀਂ ਪਾਇਆ ਜਾ ਸਕਦਾ, ਉਹਦੀ ਕੁਦਰਤ ਹੀ ਏਡੀ ਅਮੋਲਕ ਹੈ। ਕੁਦਰਤ ਕੀਮ ਨਾ ਜਾਣੀਐ ਵੱਡਾ ਬੇਪਰਵਾਹ। ਮੇਰੇ ਪਾਤਸ਼ਾਹ ਕਹਿੰਦੇ ਭਾਈ ਉਹ ਪਰਮੇਸ਼ਰ ਵਾਹਿਗੁਰੂ, ਉਸ ਮਾਲਕ ਦੀ ਕੁਦਰਤ ਦਾ ਮੁੱਲ ਨਹੀਂ ਸਮਝਿਆ ਜਾ ਸਕਦਾ, ਕਿਉਂਕਿ ਉਹ ਸਭ ਤੋਂ ਵੱਡਾ ਹੈ, ਉਹ ਸਭ ਤੋਂ ਵੱਡਾ ਹੈ ਅਤੇ ਉਹ ਬੇਪਰਵਾਹ ਹੈ, ਉਹਨੂੰ ਕਿਸੇ ਦੀ ਵੀ ਪਰਵਾਹ ਨਹੀਂ। ਵੱਡਾ ਬੇਪਰਵਾਹ, ਉਹਨੂੰ ਕਿਸੇ ਦੀ ਪਰਵਾਹ ਨਹੀਂ ਹੈ, ਉਹ ਕਿਸੇ ਦਾ ਮੁਹਤਾਜ ਨਹੀਂ ਹੈ, ਉਹ ਸਭ ਕੁਝ ਕਰਨ ਕਰਾਉਣ ਵਾਲਾ ਖੁਦ ਹੈ, ਉਹ ਕਿਸੇ ਦਾ ਵੀ ਮੁਹਤਾਜ ਨਹੀਂ, ਉਹਨੂੰ ਕਿਸੇ ਦੀ ਪਰਵਾਹ ਨਹੀਂ। ਉਹ ਮਾਲਕ ਖੁਦ ਆਪਣੀ ਮਰਜ਼ੀ ਦੇ ਅਨੁਸਾਰ ਹੀ ਇਹ ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ ਜੀ।
ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹੋ।
ਹਾਂ, ਮੇਰੇ ਪਾਤਸ਼ਾਹ ਕਹਿੰਦੇ ਕਰ ਬੰਦੇ ਤੂੰ ਬੰਦਗੀ। ਉਹ ਭਲਿਆ ਜਿਹੜਾ ਐਸਾ ਉਹ ਕਰਤਾ ਹੈ ਜਿਹਦੀ ਕੁਦਰਤ ਦਾ ਮੁੱਲ ਨਹੀਂ ਜਾਣਿਆ ਜਾ ਸਕਦਾ, ਜਿਹੜਾ ਸਾਰੀਆਂ ਦਾਤਾਂ ਦੇਣ ਵਾਲਾ ਹੈ, ਜਿਹੜਾ ਬੇਪਰਵਾਹ ਹੈ, ਜਿਹਨੂੰ ਕਿਸੇ ਦੀ ਪਰਵਾਹ ਨਹੀਂ, ਜਿਹੜਾ ਸ੍ਰਿਸ਼ਟੀ ਪੈਦਾ ਕਰਦਾ ਹੈ, ਸਭ ਜੀਵਾਂ ਦੀ ਪਾਲਣਾ ਕਰਦਾ ਹੈ, ਤੈਨੂੰ ਉਹਨੇ ਦੁਨੀਆ ਤੇ ਬੰਦਾ ਬਣਾ ਕੇ ਭੇਜਿਆ। ਫਿਰ ਬੰਦੇ ਦਾ ਬੰਦਾ ਕਿਹਨੂੰ ਕਹਿੰਦੇ? ਜਿਹੜਾ ਬੰਦਗੀ ਕਰਨ ਵਾਲਾ ਹੈ। ਇਸ ਕਰਕੇ ਤੂੰ ਬੰਦਾ ਬਣ ਕੇ ਆਇਆ, ਤੇਰਾ ਕੰਮ ਹੈ ਉਹਦੀ ਬੰਦਗੀ ਕਰਨਾ, ਬਾਕੀ ਤਾਂ ਉਹ ਸਾਰੀ ਸਾਂਭ ਸੰਭਾਲ ਆਪ ਹੀ ਕਰਦਾ ਹੈ, ਤੂੰ ਤਾਂ ਇੱਕ ਜਰੀਆ ਬਣਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਕਰ ਬੰਦੇ ਤੂੰ ਬੰਦਗੀ, ਤੇਰਾ ਕੰਮ ਹੈ ਬੰਦਗੀ ਕਰਨਾ। ਕਿਸੇ ਕਵੀ ਨੇ ਵੀ ਕਿਹਾ, ਉਹ ਕਹਿੰਦਾ ਬੰਦਾ ਹੋਏ ਕੇ ਜੇ ਨਾ ਕੀਤੀ ਬੰਦਗੀ ਤਾਂ ਬੰਦਾ ਅਖਵਾਉਣ ਦਾ ਕੀ ਫਾਇਦਾ। ਫਿਰ ਤੂੰ ਬੰਦਾ ਨਹੀਂ ਕਹਾ ਸਕਦਾ ਜੇ ਤੇਰੇ ਕੋਲੇ ਬੰਦਗੀ ਨਹੀਂ ਹੈ, ਜੇ ਬੰਦਗੀ ਨਹੀਂ। ਬੰਦਾ ਹੋ ਕੇ ਤੂੰ ਬੰਦਗੀ ਕਰਨ ਵਾਸਤੇ ਜੱਗ ਦੇ ਵਿੱਚ ਆਇਆ, ਬੰਦਾ ਹੋ ਕੇ ਕਰੇ ਬੰਦਗੀ ਤਾਂ ਬੰਦਾ ਚੰਗਾ, ਨਹੀਂ ਤਾਂ ਬੰਦਾ ਗੰਦੇ ਤੋਂ ਵੀ ਗੰਦਾ।
ਜੇ ਬੰਦਾ ਹੋ ਕੇ ਬੰਦਗੀ ਕਰਦਾ ਹੈ ਤਾਂ ਤੇਰੇ ਵਰਗਾ ਚੰਗਾ ਕੋਈ ਨਹੀਂ, ਪਰ ਜੇ ਬੰਦਗੀ ਦੀ ਦਾਤ ਨਹੀਂ ਹੈ ਤਾਂ ਫਿਰ ਤੇਰੇ ਅੰਦਰ ਤਾਂ ਬਹੁਤ ਕੁਛ ਭਰਿਆ ਪਿਆ ਹੈ, ਬਹੁਤ। ਇਹ ਤਾਂ ਉੱਪਰੋਂ ਹੀ ਸੋਹਣਾ ਲੱਗਦਾ ਹੈ, ਲਿਪਿਆ ਪੋਚਿਆ ਇਹ ਮਨਾਰਾ ਹੈ। ਉਹ ਭਲਿਆ, ਇਸ ਕਰਕੇ ਤੂੰ ਬੰਦਾ ਬਣ ਕੇ ਆਇਆ, ਕਰ ਬੰਦੇ ਤੂੰ ਬੰਦਗੀ, ਜਿੱਚਰ ਘਟ ਮੈਂ ਸਾਹੋ। ਤਾਂ ਮੇਰੇ ਸਤਿਗੁਰੂ ਜੀ ਕਹਿੰਦੇ, ਹੇ ਬੰਦੇ, ਜਿੰਨਾ ਚਿਰ ਤੇਰੇ ਸਰੀਰ ਦੇ ਵਿੱਚ ਉਹ ਪਰਮਾਤਮਾ ਦੇ ਪਾਏ ਸੁਆਹ ਚੱਲਦੀ ਹੈ, ਉਹਦੀ ਬਖਸ਼ੀ ਤੇਰੀ ਜ਼ਿੰਦਗੀ ਹੈ, ਉਤਨਾ ਚਿਰ ਉਹ ਮਾਲਕ ਦੀ ਬੰਦਗੀ ਕਰਦਾ ਹੈ। ਉਹਦੇ ਦਰ ਤੋਂ ਮੰਗਿਆ ਕਰ, ਮਾਲਕਾ ਮੈਨੂੰ ਬੰਦਗੀ ਦੀ ਖੈਰ ਪਾ। ਮੰਗਦਾ ਬੜਾ ਕੁਛ ਹੈ ਉਹਦੇ ਦਰ, ਦੁਨੀਆ ਦੇ ਪਦਾਰਥ ਮੰਗਦਾ ਪਿਆ। ਠੀਕ ਹੈ, ਉਹ ਸਾਡਾ ਮਾਲਕ ਹੈ, ਅਸੀਂ ਮੰਗਣ ਵੀ ਕਿੱਥੇ ਜਾਈਏ? ਜਿੱਥੇ ਦੁਨੀਆ ਦੀਆਂ ਦਾਤਾਂ ਮੰਗਦਾ ਹੈ, ਉਹਦੇ ਦਰ ਤੇ ਬੇਨਤੀ ਕਰਕੇ ਮੰਗ ਲਿਆ ਕਰ, ਹੇ ਮੇਰੇ ਮਾਲਕਾ, ਜਿੱਥੇ ਹੋਰ ਬਹੁਤ ਕੁਛ ਤੂੰ ਮੇਰੀ ਝੋਲੀ ਦੇ ਵਿੱਚ ਪਾਇਆ, ਮੇਰੀ ਝੋਲੀ ਦੇ ਵਿੱਚ ਬੰਦਗੀ ਦੀ ਖੈਰ ਵੀ ਪਾ ਦੇ। ਤਾਂ ਫਿਰ ਮਹਾਂਪੁਰਖ ਪੜ੍ਹਦੇ ਐ, ਏਦਾਂ ਤੂੰ ਵੀ ਉਹ ਬੇਨਤੀ ਕਰ ਲਿਆ ਕਰ, ਪਾ ਦਿਓ ਜੀ ਖੈਰ ਬੰਦਗੀ ਦੀ, ਪਾ ਦਿਓ ਜੀ ਖੈਰ ਬੰਦਗੀ ਦੀ,
ਪਾ ਦਿਓ ਜੀ ਖੈਰ ਬੰਦਗੀ ਦੀ, ਪਾ ਦਿਓ ਜੀ ਖੈਰ ਬੰਦਗੀ ਦੀ।
ਬੰਦਗੀ ਦੀ ਖੈਰ ਬੰਦਗੀ ਦੀ, ਬੰਦਗੀ ਦੀ ਖੈਰ ਬੰਦਗੀ ਦੀ।
ਬੰਦਗੀ ਦੀ ਖੈਰ ਬੰਦਗੀ ਦੀ, ਬੰਦਗੀ ਦੀ ਖੈਰ ਬੰਦਗੀ ਦੀ।
ਪਾ ਦਿਓ ਜੀ ਖੈਰ ਬੰਦਗੀ ਦੀ, ਪਾ ਦਿਓ ਜੀ ਖੈਰ ਬੰਦਗੀ ਦੀ।
ਪਾ ਦਿਓ ਜੀ ਖੈਰ ਬੰਦਗੀ ਦੀ, ਪਾ ਦਿਓ ਜੀ ਖੈਰ ਬੰਦਗੀ ਬੰਦਗੀ ਜੀ।
ਭਲਿਆ, ਜੋ ਵੀ ਤੂੰ ਦੁਨੀਆ ਦੇ ਜਿੱਥੇ ਪਦਾਰਥ ਮੰਗਦਾ ਹੈ, ਇਹਦਾ ਬੇਨਤੀ ਕਰਕੇ ਉਹਦੇ ਦਰ ਤੋਂ ਕਦੇ ਬੰਦਗੀ ਦੀ ਖੈਰ ਵੀ ਮੰਗਿਆ ਕਰ, ਕਦੇ ਬਾਣੀ ਪੜ੍ਹਨ ਦੀ ਦਾਤ, ਕਦੇ ਬਾਣੀ ਸੁਣਨ ਦੀ ਦਾਤ ਮੰਗਿਆ ਕਰ, ਤਾਂ ਫਿਰ ਤੂੰ ਬੰਦਾ ਹੈ, ਬੰਦਗੀ ਕਰਨ ਵਾਸਤੇ ਇਹ ਦੁਨੀਆ ਦੇ ਵਿੱਚ ਆਇਆ। ਕਰ ਬੰਦੇ ਤੂੰ ਬੰਦਗੀ। ਪਾਤਸ਼ਾਹ ਕਹਿੰਦੇ, ਉਹ ਬੰਦਿਆ ਤੂੰ ਬੰਦਗੀ ਕਰਿਆ ਕਰ। ਕਿੰਨਾ ਕੁ ਚਿਰ, ਕਿੰਨੇ ਦਿਨ? ਅਸੀਂ ਤਾਂ ਇਹ ਸਾਰੀਆਂ ਚੀਜ਼ਾਂ ਦਿਨਾਂ ਦੇ ਵਿੱਚ, ਘੰਟਿਆਂ ਦੇ ਵਿੱਚ ਮਿਥੀਆਂ। ਕੋਈ ਕਹਿੰਦਾ ਜੀ ਗਿਆਰਾਂ ਦਿਨ, ਕੋਈ ਕਹਿੰਦਾ ਇੱਕੀ ਦਿਨ, ਕੋਈ ਕਹਿੰਦਾ ਇਕਤਾਲੀ ਦਿਨ, ਇਹਨਾਂ ਭਰਮਾਂ 'ਚ ਪਿਆ। ਪਰ ਭਲਿਓ, ਇਹ ਗਿਆਰਾਂ ਦਿਨ, ਇੱਕੀ ਦਿਨ, ਇਕਤਾਲੀ ਦਿਨ ਇਹ ਤਾਂ ਤਾਂ ਬੰਨੇ ਐ ਜੇ ਤਾਂ ਕਿ ਬੰਦੇ ਦੀ ਆਦਤ ਬਣ ਜੇ ਇੰਨੇ ਦਿਨਾਂ ਦੇ ਵਿੱਚ, ਤਾਂ ਉਹਨੂੰ ਬੰਨਿਆ ਜਾਂਦਾ। ਪਰ ਪਾਤਸ਼ਾਹ ਕਹਿੰਦੇ, ਓਏ ਬੰਦਗੀ ਕਰਨੀ ਹੈ ਕਿੰਨਾ ਚਿਰ? ਜਿੱਚਰ ਘਟ ਮੈਂ ਸਾਹੋ, ਜਿੰਨਾ ਚਿਰ ਤੇਰੇ ਸਰੀਰ ਦੇ ਵਿੱਚ ਸਾਹ ਵਗਦੇ ਹਨ ਜੀ।